ਅੱਜ ਮੈਂ ਸਭ ਨੂੰ ਕਹਿਣਾ ਕਿ ਦੱਸੋ, ਪੰਜਾਬ ਦੇ ਵਿੱਚ, ਪੂਰੇ ਇੰਡੀਆ 'ਚ ਕੋਈ ਆਪਸ਼ਨ ਹੈ ਕਿ 5.5 ਤੋਂ 6 ਲੱਖ ਇਨਵੈਸਟ ਕਰਕੇ ਅਸੀਂ ਕੋਈ ਵੀ ਬਿਜ਼ਨਸ ਕਰੀਏ ਤਾਂ ਅਸੀਂ 1.5-2 ਲੱਖ ਰੁਪਏ ਪਰ ਮੰਥ ਅਰਨ ਕਰ ਲਈਏ? ਨੈਕਸਟ ਟੂ ਇੰਪੋਸੀਬਲ, ਇਹ ਸੋਚਿਆ ਹੀ ਨਹੀਂ ਜਾ ਸਕਦਾ।
ਬਸ ਉਹਨਾਂ ਦਾ ਇਹੀ ਸੀਗਾ ਵੀ ਵਧੀਆ ਹੈ ਸਾਈਪਰਸ ਕੰਟਰੀ ਵੀ ਤੇ ਵੀ ਕੈਨੇਡਾ 'ਚ ਹੁਣ ਹਨਾ ਕਈ ਜਾ ਨਹੀਂ ਸਕਦੇ ਜਾਂ ਕਈਆਂ ਦਾ ਵੀਜ਼ਾ ਨਹੀਂ ਆ ਰਿਹਾ ਜਾਂ ਵੀਜ਼ਾ ਆ ਰਿਹਾ ਜਾਂ ਕੰਮ ਨਹੀਂ ਮਿਲ ਰਿਹਾ ਹਨਾ, ਵੀ Cyprus is best country ਤੇ
ਸੰਗਰੂਰ ਤੋਂ। ਅੱਛਾ, ਮੇਰਾ ਕੁਐਸਚਨ ਸਰ ਤੁਹਾਨੂੰ ਹੈ ਕਿ ਬਹੁਤ ਸਾਰੇ ਸਾਡੇ ਕੋਲ ਗਰਲਸ ਬਹੁਤ ਜ਼ਿਆਦਾ ਜਾਂਦੀਆਂ ਨੇ, ਲੇਕਿਨ ਇਹ ਕੀ ਰੀਜ਼ਨ ਹੈ ਕਿ ਪਹਿਲੇ ਪੰਜਾਬ ਵਿੱਚ ਅਸੀਂ ਪ੍ਰੈਫਰ ਕਰਦੇ ਸੀ ਕਿ ਸਿਰਫ ਬॉयਜ਼ ਨੂੰ ਹੀ ਭੇਜਣਾ ਹੈ, ਤੇ ਹੁਣ ਆਪਾਂ ਕਹਿੰਦੇ ਕਿ ਨਹੀਂ, ਸਾਡੀਆਂ ਬੱਚੀਆਂ ਉਹ ਵੀ ਬਾਹਰ ਜਾਣ, ਕੋਈ ਪ੍ਰੋਬਲਮ ਨਹੀਂ ਹੈ? ਕੀ ਸੋਚ ਕੇ ਆਪਾਂ ਭੇਜ ਰਹੇ ਹਾਂ ਬੱਚਿਆਂ ਨੂੰ?
ਤਾਂ ਹੀ ਪਹਿਲਾਂ ਆਪਣਾ ਬੱਚਾ ਗਿਆ ਹੋਇਆ ਉੱਧਰ।
ਜੀ, ਅੱਛਾ, ਸਾਈਪਰਸ ਗਏ ਹੋਏ ਆ। ਚਲੋ ਫਿਰ ਤਾਂ ਕੋਈ ਦਿੱਕਤ ਨਹੀਂ ਹੈ। ਤੁਹਾਡੇ ਕੌਣ ਹੈ ਜਿਹੜੇ ਗਏ ਹੋਏ ਨੇ?
ਕਜ਼ਨ ਸਿਸਟਰ ਨੇ ਸਰ।
ਕਜ਼ਨ ਸਿਸਟਰ ਹੈ। ਕੀ ਫੀਡਬੈਕ ਉਹਨਾਂ ਦਾ? ਰਿਐਲਿਟੀ ਦੱਸਣਾ ਕਿ ਕੀ ਫੀਡਬੈਕ। ਨੈਚੁਰਲੀ ਉਹਨਾਂ ਨੇ ਆਫ ਕੋਰਸ ਅੱਛਾ ਹੀ ਕਿਹਾ ਹੋਏਗਾ, then ਤਾਂ ਹੀ ਤੁਸੀਂ ਅਪਲਾਈ ਕੀਤਾ, I understand, ਲੇਕਿਨ ਕੀ ਐਕਸਪੀਰੀਅੰਸ ਹੈ, ਉਹਨਾਂ ਨੇ ਕੀ ਕਿਹਾ, ਤਾਂ ਕਿ ਜੋ ਮੈਂ ਕਹਿ ਰਿਹਾ ਤੁਸੀਂ ਆਪਣਾ ਜੋ ਤੁਹਾਡੇ ਕਜ਼ਨ ਨੇ, ਤੁਹਾਡੇ ਫਰੈਂਡ ਨੇ ਜੋ ਤੁਹਾਨੂੰ ਐਕਸਪੀਰੀਅੰਸ ਸ਼ੇਅਰ ਕੀਤਾ, ਮੈਂ ਚਾਹਾਂਗਾ ਤੁਸੀਂ ਸਾਡੇ ਵਿਊਅਰਸ ਨੂੰ ਦੱਸੋ।
ਸਰ, ਬਸ ਉਹਨਾਂ ਦਾ ਇਹੀ ਸੀਗਾ ਵੀ ਵਧੀਆ ਹੈ ਸਾਈਪਰਸ ਕੰਟਰੀ ਵੀ ਤੇ ਵੀ ਕੈਨੇਡਾ 'ਚ ਹੁਣ ਹਨਾ ਕਈ ਜਾ ਨਹੀਂ ਸਕਦੇ ਜਾਂ ਕਈਆਂ ਦਾ ਵੀਜ਼ਾ ਨਹੀਂ ਆ ਰਿਹਾ ਜਾਂ ਵੀਜ਼ਾ ਆ ਰਿਹਾ ਜਾਂ ਕੰਮ ਨਹੀਂ ਮਿਲ ਰਿਹਾ ਹਨਾ, ਵੀ Cyprus is best country ਤੇ ਬਸ ਵੀ।
ਤੁਹਾਡੇ ਜਿਹੜੇ ਸਿਸਟਰ ਉੱਥੇ ਹੈਗੇ ਨੇ, ਕਜ਼ਨ, ਤੇ ਉਹ ਕਿੰਨਾ ਅਰਨ ਕਰ ਰਹੇ ਨੇ? ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਏ ਹੋਏ? ਕਿਹੜੇ ਕਾਲਜ ਗਏ ਨੇ? ਕੁਛ ਹੈ ਨੌਲੇਜ?
6 ਸਾਲ ਹੋ ਗਏ ਉਹਨਾਂ ਨੂੰ ਗਏ।
6 ਸਾਲ ਹੋ ਗਏ, ਫਿਰ ਤਾਂ ਬਹੁਤ ਅੱਛਾ ਐਕਸਪੀਰੀਅੰਸ ਹੋਏਗਾ ਉਹਨਾਂ ਨੂੰ।
ਤੇ ਅਰਨਿੰਗ ਵੀ ਵਧੀਆ ਹੋ ਜਾਂਦੀ।
ਹਾਂਜੀ।
1.5 ਤੋਂ 2 ਤੱਕ ਜਾ ਰਹੇ ਨੇ।
1.5-2 ਲੱਖ ਤੇ ਮਿਨੀਮਮ, ਜੇ ਅਗਰ 6 ਸਾਲ ਹੋ ਗਏ ਤਾਂ ਫਿਰ ਜ਼ਿਆਦਾ ਕਮਾ ਰਹੇ ਹੋਣਗੇ ਫਿਰ ਆਫ ਕੋਰਸ ਜ਼ਿਆਦਾ।
ਹੁਣ ਤਾਂ ਕਲਾਇੰਟ ਵੀ ਇਹ ਗੱਲ ਮੰਨਣ ਲੱਗ ਪਏ ਨੇ ਕਿ ਉਹ ਕਿਉਂ ਵੱਡੀਆਂ ਕੰਟਰੀਆਂ ਨੂੰ ਛੱਡ ਕੇ ਚੁਣ ਰਹੇ ਨੇ ਸਾਈਪਰਸ ਨੂੰ, ਕਿਉਂਕਿ ਇੱਕ ਤਾਂ ਸਾਈਪਰਸ ਵਿੱਚ ਬਜਟ ਘੱਟ ਤੇ ਦੂਜਾ ਸਾਈਪਰਸ ਵਿੱਚ ਸਟੱਡੀ ਦੇ ਨਾਲ-ਨਾਲ ਕਮਾ ਰਹੇ ਨੇ 1 ਤੋਂ 2 ਲੱਖ ਰੁਪਏ। ਹੁਣ ਤੁਸੀਂ ਦੇਰੀ ਨਾ ਕਰੋ, ਕਿਤੇ ਇਦਾਂ ਨਾ ਹੋ ਜਾਵੇ ਕਿ ਸਾਈਪਰਸ ਵੀ ਕੈਨੇਡਾ ਵਾਂਗ ਸਟ੍ਰਿਕਟਨੈਸ ਕਰ ਦਵੇ। ਜੇਕਰ ਤੁਸੀਂ ਵੀ ਘੱਟ ਬਜਟ ਵਿੱਚ ਸਾਈਪਰਸ ਜਾਣਾ ਚਾਹੁੰਦੇ ਹੋ ਤਾਂ ਅੱਜ ਹੀ ਵਿਜ਼ਿਟ ਕਰੋ ਸਾਈ ਓਵਰਸੀਜ਼।